ਸਤਿ ਸ਼੍ਰੀ ਅਕਾਲ ਗਾਇਸ, ਮੈਂ ਤੁਹਾਡੀ ਆਪਣੀ ਦੋਸਤ ਅਮਨਦੀਪ ਤੇ ਅੱਜ ਮੈਂ ਆਪਣਾ ਕੁਕਿੰਗ ਦਾ ਨਵਾਂ ਚੈਨਲ ਸ਼ੁਰੂ ਕੀਤਾ ਹੈ, ਜਿਸ ਵਿੱਚ ਮੈਂ ਪਹਿਲੀ ਆਪਣੀ ਰੈਸਪੀ ਕਰੇਲੇ ਬਣਾਉਣ ਲੱਗੀ ਹਾਂ ਤੇ ਹੋਪ ਕਰਦੀ ਤੁਹਾਨੂੰ ਪਸੰਦ ਆਏਗੀ ਤੇ ਜੇ ਪਸੰਦ ਆਏਗੀ ਤਾਂ ਲਾਈਕ ਕਰਿਓ। ਇਹ ਰੈਸਪੀ ਅਸੀਂ ਭਰਵਾਂ ਕਰੇਲਾ ਬਣਾਉਣ ਜਾ ਰਹੇ ਹਾਂ, ਜਿਹੜੀ ਕਿ ਥੋੜੀ ਜਲਦੀ ਬਣ, ਆਪਣੇ ਕੋਲ ਟਾਈਮ ਦੀ ਕਮੀ ਹੋਵੇ ਤੇ ਇਸ ਕਰਕੇ ਆਪਾਂ ਇਸ ਸਟਾਈਲ ਨਾਲ ਬਣਾਉਂਦੇ ਆ, ਨਹੀਂ ਤੇ ਆਪਾਂ ਕੁਛ ਦੇਰ ਇਸ ਨੂੰ 2-3 ਘੰਟੇ ਲੱਗਦੇ ਆ ਜਿਸ ਤਰ੍ਹਾਂ ਮੈਂ ਬਣਾ ਰਹੀ ਹਾਂ। ਤੇ ਇਹ ਰੈਸਪੀ ਸਿਰਫ ਤੁਹਾਡੀ 20 ਤੋਂ 25 ਮਿੰਟ ਦੇ ਵਿੱਚ ਵਿੱਚ ਤਿਆਰ ਹੋ ਜਾਏਗੀ। ਸਭ ਤੋਂ ਪਹਿਲਾਂ ਆਪਾਂ ਇਹ ਕਰੇਲਿਆਂ ਨੂੰ ਇਸ ਤਰ੍ਹਾਂ ਛਿੱਲ ਲੈਣਾ ਤੇ ਕੱਟ ਲਗਾ ਲੈਣਾ ਇਸ ਤਰ੍ਹਾਂ, ਔਰ ਵਿੱਚੋਂ ਸਾਰਾ ਕਰੇਲਾ ਆਪਾਂ ਬਿਲਕੁਲ ਬੀਜ ਸਮੇਤ ਸਾਫ਼ ਕਰ ਦੇਣਾ। ਤੇ ਉਸ ਤੋਂ ਬਾਅਦ ਆਪਾਂ ਕਰੇਲਿਆਂ ਨੂੰ ਚੰਗੀ ਤਰ੍ਹਾਂ ਛਿੱਲ ਕੇ ਇਸ ਵਿੱਚ ਇਸ ਤਰ੍ਹਾਂ ਨਮਕ ਲਗਾਉਣਾ ਹੈ। ਨਮਕ ਲਗਾਉਣ ਤੋਂ ਬਾਅਦ ਸਿਰਫ ਇਸ ਨੂੰ 5 ਮਿੰਟ ਤੱਕ ਆਪਾਂ ਰੱਖ ਦੇਣਾ ਹੈ ਤਾਂ ਕਿ ਇਸ ਦਾ ਕੌੜਪਨ ਨਿਕਲ ਜੇ। ਤੇ ਜਿੰਨਾ ਚਿਰ ਇਹਦਾ ਕੌੜਪਨ ਨਿਕਲਦਾ, ਓਨਾ ਚਿਰ ਆਪਾਂ ਇਹ ਮਸਾਲਾ ਬਣਾਉਣਾ ਆ, ਇਹ ਪਿਆਜ਼ ਕੱਟਣੇ ਆ। ਇਸ ਮਸਾਲੇ ਦੇ ਵਿੱਚ ਹੈਗਾ ਆ ਤਿੰਨ ਵੱਡੇ ਪਿਆਜ਼, ਪੰਜ ਸੱਤ ਹਰੀਆਂ ਮਿਰਚਾਂ ਤੇ ਛੋਟਾ ਜਿਹਾ ਅਦਰਕ ਤੇ ਬਸ ਇੰਨੀਆਂ ਚੀਜ਼ਾਂ। ਜੇ ਤੁਹਾਡੇ ਕੋਲ ਅੰਬੀ ਹੈਗੀ ਛੋਟੀ, ਤੁਸੀਂ ਉਹ ਵੀ ਪਾ ਸਕਦੇ ਖੱਟੇਪਨ ਲਈ। ਤੇ ਮੇਰੇ ਕੋਲ ਅੰਬਚੂਰ ਹੈਗਾ, ਮੈਂ ਅੱਜ ਅੰਬਚੂਰ ਪਾਉਂਗੀ। ਤੇ ਇਹ ਛੋਟੇ ਪਿਆਜ਼ ਤਾਂ ਕਿਉਂਕਿ ਕਰੇਲੇ ਆਪਣੇ ਕੌੜੇ ਬਹੁਤ ਹੁੰਦੇ ਆ ਤੇ ਕੌੜਪਨ ਦਾ ਕਰਕੇ, ਉਹਨੂੰ ਬੈਲੈਂਸ ਦਾ ਕਰਕੇ ਅਸੀਂ ਆਹ ਆਪਣੇ ਪਿਆਜ਼ ਪਾਵਾਂਗੇ। ਪਿਆਜ਼ ਖਾਣ ਦੇ ਵਿੱਚ ਮਿੱਠੇ ਹੁੰਦੇ ਆ ਤੇ ਇਹ ਕਰੇਲਿਆਂ ਦੇ ਕੌੜਪਨ ਨੂੰ ਬੈਲੈਂਸ ਕਰਦਾ। ਤੇ ਦੇਖੋ ਗਾਇਸ, ਤੇਲ ਸਾਡਾ ਹੁਣ ਗਰਮ ਹੋ ਚੁੱਕਾ ਆ ਤੇ ਇਹ ਜਿਹੜੇ ਆਪਣੇ ਕਰੇਲੇ ਆ, ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਵਾਸ਼ ਕਰ ਲੈਣਾ ਆ। ਵਾਸ਼ ਤੁਸੀਂ ਕਿਸੇ ਸਟੀਲ ਦੀ ਛਾਨਣੀ ਦੇ ਵਿੱਚ ਇਹਨੂੰ ਵਾਸ਼ ਕਰਕੇ ਥੋੜਾ ਮੂਧਾ ਮਾਰ ਦਿਓ ਤਾਂ ਕਿ ਇਹਦਾ ਪਾਣੀ ਨੁੱਚੜ ਜਾਵੇ। ਤੇ ਹੁਣ ਆਪਾਂ ਇਹਨੂੰ ਵਾਸ਼ ਕਰਕੇ ਲਿਆਉਂਦੇ। ਹਾਂਜੀ ਗਾਇਸ, ਆ ਕਰੇਲੇ ਮੈਂ ਧੋ ਲਿਆਂਦੇ ਆ। ਤੁਹਾਨੂੰ ਥੋੜਾ ਜਿਹਾ ਸਾਡੀ ਵੀਡੀਓ ਦੇ ਵਿੱਚ ਹਨੇਰਾ ਲੱਗਦਾ ਹੋਏਗਾ ਕਿਉਂਕਿ ਸਾਡੀ ਲਾਈਟ ਜਾ ਚੁੱਕੀ ਆ, ਤੇ ਫਿਰ ਵੀ ਆਪਾਂ ਆਪਣੀ ਕੁਕਿੰਗ ਨੂੰ ਕੰਟੀਨਿਊ ਰੱਖਦੇ ਹੋਏ ਆਪਾਂ ਇਹ ਕਰੇਲਿਆਂ ਦੀ ਰੈਸਪੀ ਨੂੰ ਅੱਗੇ ਵਧਾਉਂਦੇ ਆ। ਤੇ ਆਹ ਕਰੇਲੇ ਆਪਾਂ ਧੋ ਲਿਆਂਦੇ ਆ ਤੇ ਧੋ ਕੇ ਆਪਾਂ ਇਸ ਨੂੰ ਇਸ ਤਰ੍ਹਾਂ, ਸੌਰੀ ਗਾਇਸ, ਇਸ ਤਰ੍ਹਾਂ ਆਪਾਂ ਇਦੋਂ ਮੂਧਾ ਮਾਰ ਦਿੱਤਾ ਤਾਂ ਕਿ ਇਹਦਾ ਪਾਣੀ ਨਿਕਲ ਜਾਵੇ। ਤੇ ਹੁਣ ਆਪਣਾ ਤੇਲ ਬਿਲਕੁਲ ਇਹ ਗਰਮ ਹੋ ਚੁੱਕਾ। ਗਰਮ ਹੋ ਕੇ ਆਪਾਂ ਇਸ ਨੂੰ ਥੋੜਾ ਜਿਹਾ ਘੱਟ ਕਰ ਦਿੱਤਾ ਸੀ ਤਾਂ ਕਿ ਆਪਣੇ ਕਰੇਲੇ ਜਲ ਨਾ ਜਾਣ। ਤੇ ਹੁਣ ਆਪਾਂ ਇਹਨੂੰ ਹਲਕਾ ਜਿਹਾ ਤੇਜ਼ ਕਰਕੇ ਤੇ ਕਰੇਲਿਆਂ ਨੂੰ ਆਪਾਂ ਇਹਦੇ ਵਿੱਚ ਫਰਾਈ ਕਰ ਦੇਣਾ।
ਤੇ ਹਾਂਜੀ ਗਾਇਸ, ਦੇਖੋ ਆਪਣੇ ਕਰੇਲੇ ਇਦਾਂ ਕਰਕੇ, ਬਹੁਤੇ ਲਾਲ ਨਹੀਂ ਕਰਨੇ ਆਪਾਂ, ਥੋੜ੍ਹੇ ਥੋੜ੍ਹੇ ਬਰਾਊਨ ਜਿਹੇ ਕਰਨੇ ਆ, ਤਾਂ ਕਿ ਇਦਾਂ ਕਰਨ ਦੇ ਨਾਲ ਨਾ ਇਹਦਾ ਥੋੜ੍ਹਾ ਕੌੜਪਨ ਵੀ ਮੁੱਕ ਜਾਂਦਾ ਤੇ ਪੱਕ ਵੀ ਜਾਂਦੇ ਆ ਅੰਦਰੋਂ। ਤੇ ਤੁਸੀਂ ਸੋਚਦੇ ਹੋਵੋਗੇ ਕਿ ਆਹ ਮੈਂ ਮਸਾਲਾ ਕਾਹਦੇ ਲਈ ਗ੍ਰਾਈਂਡ ਕਰਕੇ ਰੱਖਿਆ। ਇਹ ਤੁਸੀਂ ਵੀਡੀਓ ਵੇਖਦੇ ਰਹੋ, ਐਂਡ ਤੇ ਤੁਹਾਨੂੰ ਇਹਦਾ ਵੀ ਦੱਸਦੇ ਹਾਂ। ਤੇ ਹਾਂਜੀ ਗਾਇਸ, ਆਹ ਦੇਖੋ ਆਪਣੇ ਕਰੇਲੇ ਸਾਰੇ ਹੋ ਗਏ ਆ, ਹੁਣ ਆਪਾਂ ਇਹਨਾਂ ਨੂੰ ਕੱਢ ਲੈਣਾ। ਇਹਨਾਂ ਕਰੇਲਿਆਂ ਨੂੰ ਆਪਾਂ 90% ਫਰਾਈ ਕੀਤਾ ਹੈ, 10% ਹਾਲੇ ਵੀ ਬਾਕੀ ਆ, ਉਸ ਨੂੰ ਆਪਾਂ ਬਾਅਦ ਵਿੱਚ ਫਿਰ ਕਰਾਂਗੇ। ਤੇ ਆਹ ਜਿਹੜੇ ਆਪਾਂ ਪਿਆਜ਼ਾਂ ਨੂੰ ਕੱਟ ਲਗਾ ਕੇ ਰੱਖਿਆ ਸੀ, ਹੁਣ ਵਾਰੀ ਇਹਨਾਂ ਦੀ ਆ। ਇਹਨਾਂ ਨੂੰ ਆਪਾਂ ਹਲਕਾ ਜਿਹਾ ਕਰਨਾ ਹੈ, ਸਿਰਫ 10% ਇਹਨੂੰ ਆਪਾਂ ਰੋਸਟ ਕਰਨਾ। ਤੇ ਹਾਂਜੀ ਗਾਇਸ, ਇਹ ਜਿਹੜੇ ਆਪਣੇ ਪਿਆਜ਼ ਆ, ਸਿਰਫ ਇਹਨਾਂ ਨੂੰ ਆਪਾਂ 1 ਮਿੰਟ ਹੀ ਕਰਨਾ ਹੈ, ਕਿਉਂਕਿ ਜੇ ਜ਼ਿਆਦਾ ਕੀਤਾ ਇਹਨਾਂ ਨੇ ਇਦਾਂ, ਇਹਨਾਂ ਦੀਆਂ ਫਾੜੀਆਂ ਇਦਾਂ ਇਸ ਤਰ੍ਹਾਂ ਖਿੱਲਰ ਜਾਣਗੀਆਂ। ਇਸ ਕਰਕੇ ਆਪਾਂ ਨੂੰ ਸਿਰਫ ਜਸਟ 1 ਮਿੰਟ ਇਹਨਾਂ ਨੂੰ ਆਪਾਂ ਇਦਾਂ ਹਲਕਾ ਜਿਹਾ ਰੋਸਟ ਕਰਨਾ, ਤਾਂ ਕਿ ਇਹਦੇ ਅੰਦਰ ਕੱਚਾਪਨ ਵੀ ਥੋੜ੍ਹਾ ਥੋੜ੍ਹਾ ਰਵੇ। ਤੇ ਹੁਣ ਆਪਾਂ ਇਹਨਾਂ ਨੂੰ ਇੱਕ ਵੱਖਰੀ ਪਲੇਟ ਦੇ ਵਿੱਚ ਇਦਾਂ ਕੱਢ ਲੈਣਾ। ਹਾਂਜੀ ਗਾਇਸ, ਇਹਨਾਂ ਨੂੰ ਆਪਾਂ ਕੱਢ ਲਿੱਤਾ ਹੈ। ਤੇ
ਮੈਨੂੰ ਤਾਂ ਲੱਗਦਾ ਪਿਛਲੇ ਵਾਲੇ ਲਾਈ।
ਤੇ ਆਹ ਜਿਹੜਾ ਆਪਣਾ ਐਕਸਟਰਾ ਤੇਲ ਹੈ ਨਾ, ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਘੱਟ ਕਰ ਲੈਣਾ। ਤੇਲ ਆਪਾਂ ਇਹਦੇ ਵਿੱਚੋਂ ਨਾ ਕੱਢ ਲੈਣਾ ਹੈ। ਹਾਂਜੀ, ਤੇ ਆਹ ਜਿਹੜਾ ਮਸਾਲਾ ਆਪਾਂ ਗ੍ਰਾਈਂਡਰ ਕਰਕੇ ਰੱਖਿਆ ਸੀ, ਹੁਣ ਆਪਾਂ ਇਸ ਨੂੰ ਇਹਦੇ ਵਿੱਚ ਭੁੰਨਾਂਗੇ। ਇਹਦੇ ਵਿੱਚ ਆਪਾਂ ਪਾਵਾਂਗੇ ਨਮਕ, ਸਾਬਤ ਧਨੀਆ, ਗਰਮ ਮਸਾਲਾ, ਥੋੜ੍ਹਾ ਜਿਹਾ ਜੀਰਾ, ਆਮਚੂਰ ਪਾਊਡਰ ਤੇ ਹਲਦੀ। ਗੈਸ ਤੇਜ਼ ਕਰਾਂਗੇ ਤੇ ਹੁਣ ਆਪਾਂ ਇਹਨੂੰ ਭੁੰਨਾਂਗੇ। ਇਸ ਤੜਕੇ ਨੂੰ ਆਪਾਂ ਉਦੋਂ ਤੱਕ ਭੁੰਨਾਂਗੇ ਜਦ ਤੱਕ ਇਹ ਤੇਲ ਛੱਡ ਨਾ ਦੇਵੇ ਤੜਕਾ। ਵੈਸੇ ਜੇ ਤੁਹਾਡੇ ਕੋਲ ਅਨਾਰਦਾਨਾ ਤਾਂ ਤੁਸੀਂ ਇਸ ਦੇ ਵਿੱਚ ਅਨਾਰਦਾਨਾ ਵੀ ਪਾ ਸਕਦੇ ਆ। ਮੇਰੇ ਕੋਲ ਅਨਾਰਦਾਨਾ ਨਹੀਂ ਸੀ, ਇਸ ਕਰਕੇ ਮੈਂ ਆਮਚੂਰ ਪਾਊਡਰ ਪਾਇਆ। ਇਹ ਝਟਪਟ ਬਣ ਜਾਣ ਵਾਲੀ ਰੈਸਪੀ ਤੁਸੀਂ ਆਪਦੇ ਘਰ ਵਿੱਚ ਜ਼ਰੂਰ ਟਰਾਈ ਕਰਿਓ। ਜੇ ਤੁਹਾਨੂੰ ਮੇਰੀ ਰੈਸਪੀ ਪਸੰਦ ਆਉਂਦੀ ਆ ਤਾਂ ਇੱਕ ਵਾਰ ਜ਼ਰੂਰ ਇਸ ਨੂੰ ਮੇਰੇ ਕਹੇ ਤੇ ਟਰਾਈ ਕਰਿਓ। ਹੋਪ ਸੋ ਤੁਹਾਨੂੰ ਜ਼ਰੂਰ ਪਸੰਦ ਆਏਗੀ। ਹਾਂਜੀ ਗਾਇਸ, ਮਸਾਲਾ ਦੇਖੋ ਸਾਡਾ ਐਨ ਭੁੱਜ ਗਿਆ, ਕੜਾਹੀ ਨੂੰ ਇਹਨੇ ਛੱਡ ਦਿੱਤਾ ਆ। ਜਦੋਂ ਇਹ ਮਸਾਲਾ ਆਪਣਾ ਕੜਾਹੀ ਨੂੰ ਛੱਡ ਦੇਵੇ, ਤੇਲ ਛੱਡ ਦੇਵੇ, ਸਮਝ ਲਓ ਆਪਣਾ ਮਸਾਲਾ ਭੁੱਜ ਗਿਆ। ਹੁਣ ਇਹਨੂੰ ਆਪਾਂ ਸਾਰੇ ਮਸਾਲੇ ਨੂੰ ਆਪਾਂ ਇੱਕ ਪਲੇਟ ਦੇ ਵਿੱਚ ਕੱਢ ਲਾਂਗੇ। ਹਾਂਜੀ, ਤੇ ਇਸ ਮਸਾਲੇ ਨੂੰ ਹੁਣ ਆਪਾਂ ਇਹਨਾਂ ਕਰੇਲਿਆਂ ਦੇ ਵਿੱਚ ਫਿਲ ਕਰਾਂਗੇ। ਗਾਇਸ, ਵੀਡੀਓ ਸ਼ੂਟ ਕਰਨ ਦਾ ਕਰਕੇ ਇਹ ਕਰੇਲਿਆਂ ਨੂੰ ਟਾਈਮ ਲੱਗ ਰਿਹਾ ਆ, ਕਿਉਂਕਿ ਥੋੜ੍ਹਾ ਬਹੁਤਾ ਸਜਾਉਣਾ ਪੈਂਦਾ, ਤੁਹਾਨੂੰ ਵੀ ਪਤਾ ਵੀਡੀਓ ਦੇ ਚੱਕਰ ਦੇ ਵਿੱਚ। ਜੇ ਉੱਦਾਂ ਆਪਾਂ ਬਣਾਈਏ ਤੇ ਇੰਨੇ ਭਾਂਡੇ ਵੀ ਨਹੀਂ ਗੰਦੇ ਹੁੰਦੇ। ਤੇ ਉਸੇ ਕਰੇਲੇ ਜਿਹਦੇ ਵਿੱਚ ਤੁਸੀਂ ਛਿੱਲ ਰਹੇ ਹੋ, ਉਹਦੇ ਵਿੱਚ ਹੀ ਕੱਢ ਦਿਓ ਤੇ ਇੰਨਾ ਨਹੀਂ ਹੁੰਦਾ। ਤੇ ਕਿਉਂਕਿ ਇਹ ਮੈਂ ਤਾਂ ਦੱਸ ਰਹੀ, ਕਈ ਮੇਰੇ ਵੀਰ ਭੈਣ ਘਬਰਾ ਨਾ ਜਾਣ ਕਿ ਕੜ੍ਹੀ ਵਾਂਗੂ ਇਹ ਕਰੇਲਿਆਂ ਦਾ ਭਾਂਡੇ ਬਹੁਤ ਗੰਦੇ ਹੁੰਦੇ ਤੇ ਇਸ ਰੈਸਪੀ ਨੂੰ ਕੀ ਬਣਾਉਣਾ। ਇਸ ਕਰਕੇ ਸਿਰਫ ਵੀਡੀਓ ਦੇ ਚੱਕਰ ਦੇ ਵਿੱਚ ਅਸੀਂ ਇੰਨੇ ਭਾਂਡੇ ਗੰਦੇ ਕਰ ਲਏ ਆ।
ਹਾਂਜੀ ਗਾਇਸ, ਦੇਖੋ ਕਰੇਲੇ ਆਪਣੇ ਸਾਰੇ ਭਰ ਗਏ ਆ। ਗੈਸ ਆਪਾਂ ਔਨ ਕਰਦੇ ਆ ਤੇ ਜਿਹੜਾ ਤੇਲ ਬਚਿਆ ਸੀ, ਇਸ ਨੂੰ ਫਿਰ ਆਪਾਂ ਵਿੱਚ ਪਾ ਦਿੰਨੇ ਆ। ਤੇਲ ਆਪਣਾ ਪਹਿਲਾਂ ਹੀ ਗਰਮ ਸੀ ਤੇ ਇਸ ਕਰਕੇ ਆਪਾਂ ਕਰੇਲਿਆਂ ਨੂੰ ਵਿੱਚ ਹੁਣ ਆਪਾਂ ਛੱਡ ਰਹੇ ਆ। 90% ਕਰੇਲੇ ਤੇ ਆਪਾਂ ਵੈਸੇ ਹੀ ਪਕਾ ਲਏ ਸੀ, 10% ਕਰੇਲੇ ਰਹਿੰਦੇ ਸੀ ਆਪਣੇ ਥੋੜੇ ਜਿਹੇ ਕੱਚੇ, ਤੇ ਉਹਨਾਂ ਨੇ ਹੁਣ ਭੁੱਜ ਜਾਣਾ ਆ। ਤੇ ਇਹ ਜਿਹੜੇ ਆਪਣੇ ਪਿਆਜ਼ ਸੀ, ਆਪਾਂ ਥੋੜੇ ਜਿਹੇ ਬਰਾਊਨ ਕੀਤੇ ਸੀਗੇ, ਇਹਨਾਂ ਨੂੰ ਵੀ ਆਪਾਂ ਵਿੱਚ ਟਕਾ ਦਿੰਨੇ ਆ। ਤੇ ਹੁਣ ਜਿਹੜਾ ਇਹ ਮਸਾਲਾ ਸੀਗਾ, ਇਹਨਾਂ ਨੂੰ ਵੀ ਆਪਾਂ ਉੱਤੇ ਪਾ ਦਿੰਨੇ ਆ, ਤਾਂ ਕਿ ਥੋੜਾ ਜਿਹਾ ਮਸਾਲਾ ਆਪਣਾ ਪਿਆਜ਼ਾਂ ਦੇ ਨਾਲ ਲੱਗ ਜੇ ਤੇ ਥੋੜਾ ਜਿਹਾ ਬਾਕੀ ਜੋ ਕਰੇਲਿਆਂ ਨੂੰ ਬਾਹਰੋਂ ਵੀ ਲੱਗ ਜਾਵੇ। ਹਾਂਜੀ ਗਾਇਸ, ਸਾਡੇ ਕਰੇਲੇ ਬਣ ਚੁੱਕੇ ਆ ਤੇ ਮੈਂ ਪਲੇਟ 'ਚ ਪਾ ਕੇ ਸਜਾ ਲਏ ਆ। ਮੇਕ ਸ਼ੋਰ ਤੁਹਾਨੂੰ ਮੇਰੀ ਰੈਸਪੀ ਵਧੀਆ ਲੱਗੀ ਹੋਵੇਗੀ। ਜੇ ਵਧੀਆ ਲੱਗੀ ਤਾਂ ਜਰੂਰ ਸਬਸਕ੍ਰਾਈਬ ਕਰਿਓ ਤੇ ਲਾਈਕ ਕਰਿਓ। ਧੰਨਵਾਦ। ਤੇ ਆਪਣੇ ਦੋਸਤਾਂ ਨਾਲ ਵੀ ਸ਼ੇਅਰ ਕਰਿਓ।